ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਜੱਦੀ ਪਿੰਡ ਅਜਨੋਆ, ਇਹਨਾਂ ਮਹਾਂਪੁਰਸ਼ ਇਲਾਕੇ ਵਿੱਚ ਗਰੀਬ ਦਾ ਮੂੰਹ ਗੁਰੀ ਕੋਲ ਸੰਸਥਾ ਅਜਨੋਆ ਪਿਛਲੇ ਕਈ ਸਾਲਾਂ ਤੋਂ ਲੋਕ ਭਲਾਈ ਦੇ ਕਾਰਜ ਕਰ ਰਹੀ ਹੈ। ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਮਹਾਰਾਜ ਦੇ ਵਰਸਾਏ ਗਏ ਬਾਬਾ ਜਗਜੀਤ ਪਿੰਡ ਨਰੂੜ ਵਿਖੇ ਸੰਸਥਾ ਵੱਲੋਂ ਇਲਾਕਾ ਨਿਵਾਸੀ ਸੰਗਤਾਂ ਅਤੇ ਗੁਰੂ ਸਾਹਿਬ ਦੀ ਪਾਰਮੇ ਸਦਕਾ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਤੇ ਲੈਬੋਰਟਰੀ ਚਲਾਈ ਜਾ ਰਹੀ ਹੈ। ਸੰਸਥਾ ਵੱਲੋਂ ਐਨ ਆਰ ਆਈ ਵੀਰਾਂ ਦੀ ਮਦਦ ਨਾਲ ਹਰ ਇਲਾਕੇ ਇਲਾਕੇ ਵਿੱਚ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਦੇ ਨਰੂੜ ਦੇ ਸਹਿਯੋਗ ਨਾਲ ਫ੍ਰੀ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ। ਇਸ ਵਕਤ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਹਵੇਲੀ ਕਲਾਂ ਵਿਖੇ ਗੁਰਦੁਆਰਾ ਸਾਹਿਬ ਵਿਖੇ ਕੈਂਪ ਲੱਗਾ ਹੋਇਆ, ਜਿੱਥੇ ਕਿ ਡਾਕਟਰਾਂ ਟੀਮ ਮਰੀਜ਼ਾਂ ਚੈੱਕ ਕਰਕੇ ਫ੍ਰੀ ਦਵਾਈ ਦਿੱਤੀ ਜਾ ਰਹੀ ਹੈ। ਬਾਕੀ ਮੈਂ ਆਪਣੇ ਇਲਾਕੇ ਦੇ ਸੰਗਤਾਂ ਬੇਨਤੀ ਕਰਦਾ, ਜੇ ਕੋਈ ਹੱਥੀਂ ਸੇਵਾ ਕਰਨਾ ਚਾਹੁੰਦੇ ਆ ਕੇ ਇੱਥੇ, ਉਹ ਮੇਰੇ ਨਾਲ ਕਨੈਕਟ ਕਰਕੇ ਸੇਵਾ ਕਰਨ ਆ ਸਕਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਵੇਲੀ ਖੁਰਦ ਵਿਖੇ ਇਸ ਵਕਤ ਕੈਂਪ ਚੱਲ ਰਿਹਾ ਜੀ।
ਗੁਰਬੀਰ ਕੀ ਨਾ ਗੁਰਬੀਰ।
ਹੋਰ ਪੰਜ ਦਸ ਮਿੰਟ ਬਾਅਦ ਇਸ ਪਿੰਡ 'ਚ ਕੈਂਪ ਦੀ ਸਮਾਪਤੀ ਆ। ਰਤਨ ਸਿੰਘ ਖਾਲਸਾ ਜੀ ਵੀ ਪਹੁੰਚੇ ਹੋਏ ਸੇਵਾ ਵਾਸਤੇ, ਧੰਨਵਾਦ ਕਰਦੇ ਇਹਨਾਂ ਦਾ ਜੀ।
ਖਾਣਾ ਕੀ?
ਗਰੀਬ ਦਾ ਮੂੰਹ ਗੋਰੀ ਗੋਲਕ ਸੰਸਥਾ ਅਜਨੋਹਾ ਵੱਲੋਂ ਐਨ ਆਰ ਆਈ ਸੰਗਤਾਂ ਦੀ ਮਦਦ ਨਾਲ, ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਨਰੂੜ ਦੇ ਸਹਿਯੋਗ ਨਾਲ ਜ਼ਿਲ੍ਹਾ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਹਵੇਲੀ ਖੁਰਦ, ਹਵੇਲੀ ਕਲਾਂ ਪਿੰਡ ਤੇ ਗੁਰਦੁਆਰਾ ਸਾਹਿਬ ਵਿਖੇ ਕੈਂਪ ਚੱਲ ਰਿਹਾ ਜੀ। Medical camp, free medical camp, ਜ਼ਿਲ੍ਹਾ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ, ਜਿੱਥੇ ਕਿ ਡਾਕਟਰਾਂ ਟੀਮ ਮਰੀਜ਼ਾਂ ਚੈੱਕਅਪ ਕਰਕੇ ਫ੍ਰੀ ਦਵਾਈ ਦਿੱਤੀ ਜਾ ਰਹੀ ਹੈ ਜੀ। ਐਂਬੂਲੈਂਸ ਦੀ ਸੇਵਾ ਸਿੱਖ ਸੇਵਾ ਸੁਸਾਇਟੀ ਕੁੱਕਵਾਲ ਤੇ ਇਸ ਸੁਸਾਇਟੀ ਦੇ ਮੁਖੀ ਸੂਬੇਦਾਰ ਸੁੱਚਾ ਸਿੰਘ ਜੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਜੋਗਾ ਸਿੰਘ ਜੀ ਰਿਟਾਇਰ ਜੇਈ ਬਿਜਲੀ ਬੋਰਡ ਪਿੰਡ ਨਰੂੜ ਤੋਂ, ਜਿਹਨੇ ਇਸ ਐਂਬੂਲੈਂਸ ਦਿੱਤੀ ਹੋਈ ਹੈ ਜੀ ਸੇਵਾ ਵਾਸਤੇ, ਉਸ ਪਰਿਵਾਰ ਦਾ ਧੰਨਵਾਦ ਕਰਦੇ ਹਾਂ। ਤੇ ਇਸ ਵਕਤ ਹਵੇਲੀ ਕਲਾਂ ਮੁਫਤ ਮੈਡੀਕਲ ਕੈਂਪਾਂ ਲਈ ਸੇਵਾ ਐਨ ਆਰ ਆਈ ਸੰਗਤਾਂ ਵੱਲੋਂ ਕੀਤੀ ਗਈ ਹੈ ਜੀ। ਧੰਨਵਾਦ ਕਰਦੇ ਹਾਂ ਉਹਨਾਂ ਦਾ, ਸਮੂਹ ਐਨ ਆਰ ਆਈ ਵੀਰਾਂ ਦਾ, ਜੋ ਤਨ ਮਨ ਧਨ ਨਾਲ ਸੰਸਥਾ ਨੂੰ ਸਹਿਯੋਗ ਕਰ ਰਹੇ ਨੇ।
ਪਾਣੀ ਲਿਆ ਤਾਂ ਦਵਾਈ ਨੂੰ ਫਰਕ ਦੇ ਸਿੱਧਾ ਨਹੀਂ ਕਰਨਾ। ਪਾਣੀ ਜ਼ਿਆਦਾ ਪੀਣਾ।
ਦੁਪਹਿਰ ਦੇ ਦੋ ਵੱਜ ਕੇ ਵੀਹ ਮਿੰਟ ਹੋ ਚੁੱਕੇ ਨੇ ਜੀ
ਆਹ ਸਵੇਰੇ ਸ਼ਾਮ ਖਾਣੀ ਹੈ, ਸਵੇਰੇ ਸ਼ਾਮ।
ਤੇ ਕੱਲ੍ਹ ਅੱਠ ਅਕਤੂਬਰ ਤੋਂ ਹੜ੍ਹ ਪੀੜਤ ਇਲਾਕਿਆਂ ਵਿੱਚ ਕੈਂਪ ਲਗਾਤਾਰ ਜਾਰੀ ਨੇ।
ਨਹੀਂ ਨਹੀਂ ਨਹੀਂ, ਇਹ ਨਾਲ ਹੀ ਲੈਣੀ ਆ। ਹਾਂ, ਇਹ ਹੁਣ ਹੀ ਖਾ ਲਿਓ, ਗੁਲਾਬੀ ਵੀ ਹੁਣ ਖਾ ਲਿਓ।
ਓਪੀਡੀ ਰਜਿਸਟਰ ਵਿੱਚ ਐਂਟਰੀ ਕਰਕੇ ਨਾਲ ਸਲਿੱਪ ਵੀ ਭਰੀ ਜਾ ਰਹੀ ਹੈ।
ਆਹ ਸਾਹ ਦੀ ਹੈ, ਆਹ ਪਤਲੇ ਵਾਲੀ ਹੈ, ਆਹ ਵੀ ਲੈ ਲਿਓ। ਰਿਪੋਰਟ ਪਾਤੀ ਵਿੱਚ ਲਿਫਾਫਾ ਹੀ ਹੈ।
ਅੱਜ ਕੈਂਪ ਦਾ ਦੂਜਾ ਦਿਨ ਵਾ ਜੀ।
ਜਿੱਦੇ ਖੂਨ ਠੀਕ ਹੋ ਗਿਆ ਨਾ ਤੇ ਅੰਦਰੋਂ ਇਨਫੈਕਸ਼ਨ ਠੀਕ ਹੋ ਗਈ, ਆਹ ਗੋਲੀ ਖਾਣੇ ਨੂੰ ਕਹਿੰਦਾ ਲਿਆ।